ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਇੱਕ ਅਨੋਖੀ ਚੋਰੀ ਦੀ ਘਟਨਾ ਵਾਪਰੀ ਹੈ। ਚੋਰਾਂ ਨੇ ਮੱਛੀ ਮਾਰਕੀਟ ਦੇ ਕੋਲ ਇੱਕ ਮੋਬਾਈਲ ਫੋਨ ਰਿਪੇਅਰ ਦੀ ਦੁਕਾਨ ਤੇ ਛਾਪਾ ਮਾਰਿਆ ਹੈ। ਫੋਨ ਤੇ ਐਸੈਸਰੀਜ਼ ਚੋਰੀ ਕਰਕੇ ਫਰਾਰ ਹੋ ਗਏ ਨੇ। ਆਮ ਤੌਰ ਤੇ ਚੋਰ ਦੁਕਾਨਾਂ ਦੇ ਤਾਲੇ ਤੋੜਦੇ ਨੇ, ਪਰ ਇਸ ਵਾਰ ਚੋਰਾਂ ਨੇ ਛੱਤ ਦੇ ਰਾਹੀਂ ਦੁਕਾਨ ਦੇ ਅੰਦਰ ਦਾਖਲ ਹੋਣ ਦਾ ਨਵਾਂ ਹੀ ਤਰੀਕਾ ਅਪਣਾਇਆ। ਇਹ ਘਟਨਾ ਜੋ ਵਾਪਰੀ ਹੈ, ਇਸ ਦੇ ਵਿੱਚ ਦੋ ਤੋਂ ਤਿੰਨ ਵਿਅਕਤੀਆਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਦੁਕਾਨਦਾਰ ਦਾ ਇਹ ਕਹਿਣਾ ਹੈ ਕਿ ਜਦੋਂ ਸਵੇਰੇ ਦੁਕਾਨ ਤੇ ਆਇਆ ਤੇ ਉਸਨੇ ਅੰਦਰੋਂ ਸਮਾਨ ਗਾਇਬ ਵੇਖਿਆ। ਜਾਂਚ ਕਰਨ ਤੇ ਉਸਨੇ ਵੇਖਿਆ ਕਿ ਦੁਕਾਨ ਦੇ ਛੱਤ ਤੇ ਇੱਕ ਵੱਡਾ ਮੋਰਾ ਬਣਿਆ ਹੋਇਆ ਹੈ, ਜਿੱਥੋਂ ਚੋਰ ਅੰਦਰ ਵੜੇ ਨੇ ਤਾਂ ਚੋਰ ਹਜ਼ਾਰਾਂ ਦਾ ਸਮਾਨ ਚੋਰੀ ਕਰਕੇ ਰਫੂ ਚੱਕਰ ਹੋ ਗਏ ਨੇ। ਤਾਂ ਦੁਕਾਨਦਾਰ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਤੋਂ ਇਸ ਮਾਮਲੇ 'ਚ ਕਾਰਵਾਈ ਕਰਦਿਆਂ ਜਲਦ ਤੋਂ ਜਲਦ ਚੋਰਾਂ ਨੂੰ ਫੜਨ ਦੀ ਮੰਗ ਕੀਤੀ ਹੈ।
ਹਾਂਜੀ, ਨਾਮ ਤੇ ਕਾਹਦੀ ਦੁਕਾਨ ਹੈ, ਕਿੱਥੇ ਹੈ ਤੁਹਾਡੀ ਦੁਕਾਨ?
ਬਈ ਨਾਮ ਆਪਣਾ ਬੱਬੀ ਹੈ ਤੇ ਆਪਣਾ ਰੋਜ਼ ਗਾਰਡਨ ਦੇ ਸਾਹਮਣੇ ਜਿਹੜੀ ਮੱਛੀਆਂ ਵਾਲੀ ਮਾਰਕੀਟ ਹੈ, ਉਹਦੇ ਨਾਲ ਹੀ ਆਪਣੀ ਦੁਕਾਨ ਹੈ ਤੇ ਮੋਬਾਈਲਾਂ ਦੀ ਦੁਕਾਨ ਹੈ ਵੀਰੇ।
ਕੀ ਗੱਲ ਹੋਈ ਹੈ?
ਕੱਲ ਬਈ ਆਪਾਂ ਰਾਤ ਨੂੰ ਜਿਵੇਂ 9 ਕੁ ਵਜੇ ਆਪਾਂ ਘਰੇ ਜਾ ਵੜੇ, ਉਸ ਤੋਂ ਬਾਅਦ ਜਦੋਂ ਆਪਾਂ ਸਵੇਰੇ ਸ਼ਟਰ ਖੋਲਿਆ, ਉਸ ਤੋਂ ਬਾਅਦ ਦੇਖਿਆ ਬਈ ਇਹਦੇ ਛੱਤ ਤੋੜ ਕੇ ਲੋਕ ਸਮਾਨ ਲੈ ਗਏ ਸਾਡੇ। ਫੋਨ ਮੰਨ ਕੇ ਚਲੋ 25 ਤੋਂ 30 ਹਜ਼ਾਰ ਦੇ ਵਿੱਚ ਹੋਊਗਾ, ਚਾਹੇ ਮੇਰੇ ਹਿਸਾਬ ਨਾਲ ਵੱਧ ਹੀ ਹੋਣੇ 20 ਹਜ਼ਾਰ। 20 ਫੋਨ ਸੀ ਤੇ 15-20 ਹਜ਼ਾਰ ਦੀ ਅਸੈਸਰੀ ਸੀ, ਉਹ ਵੀ ਲੈ ਗਏ ਨਾਲ ਸਾਡੇ ਸਾਊਂਡ ਬਾਰ ਵਗੈਰਾ।
ਕਦੋਂ ਪਤਾ ਕਦੋਂ ਲੱਗਿਆ ਤੁਹਾਨੂੰ?
ਇਹ ਅੱਜ ਸਵੇਰੇ ਅਸੀਂ ਜਦੋਂ ਦੁਕਾਨ ਓਪਨ ਕੀਤੀ, ਉਦੋਂ ਪਤਾ ਲੱਗਿਆ। ਹਾਂਜੀ।
ਕਿੱਥੋਂ ਆਏ, ਕਿੱਥੋਂ ਆਏ?
ਇਹ ਜੀ ਛੱਤ ਦੇ ਵਿੱਚ ਉੱਤੋਂ ਆਇਆ। ਹਾਂਜੀ, ਉਹ ਛੇਨੀ ਹਥੌੜਾ ਛੱਤ ਤੇ ਹੀ ਪਿਆ ਹੁਣੇ ਵੀ ਉਹਨਾਂ ਦਾ। ਹਾਂਜੀ।
ਕੀ ਲੱਗਦਾ ਕੀ ਹੈਗਾ, ਜਦੋਂ ਚੋਰੀ ਹੋਈ ਹੈਗੀ, ਪਿੱਛੋਂ ਬੰਦੇ ਆਏ ਨੇਗੇ? ਕੈਮਰੇ ਲੱਗੇ ਸੀਸੀਟੀਵੀ ਤੇ?
ਸੀਸੀਟੀਵੀ ਕੈਮਰੇ ਅੱਗੇ ਲੱਗੇ ਜੀ, ਪਿੱਛੇ ਨਹੀਂ ਲੱਗੇ। ਉਹ ਛੱਤ ਦੇ ਉੱਪਰੋਂ ਆ ਕੇ ਛੱਤ ਤੋੜ ਕੇ ਤੇ ਉੱਥੇ ਛੇਨੀ ਹਥੌੜਾ ਪਿਆ, ਉਸ ਤੋਂ ਬਾਅਦ ਸਮਾਨ ਸਮੂਨ ਲੈ ਗਏ, ਘੜੀਆਂ ਕੁੜੀਆਂ ਸਭ ਕੁਝ ਸੀਗਾ। ਹਾਂਜੀ।
ਪੁਲਿਸ ਕਦੋਂ ਆਈ ਹੈਗੀ?
ਤੇ ਪੁਲਿਸ ਸਵੇਰੇ ਆਈ ਸੀ, 11 ਕੁ ਵਜੇ ਆਈ ਸੀ। ਇੱਕ ਬੰਦਾ ਆਇਆ ਉਹਨਾਂ ਦਾ, ਚੈੱਕ ਕਰਕੇ ਬਸ ਫੋਟੋਆਂ ਖਿੱਚ ਕੇ ਲੈ ਗਏ ਸੀ। ਹਾਂਜੀ।
ਅੱਛਾ, ਕੀ ਮੰਗ ਕੀ ਕਰਦੇ ਹੋ?
ਬਈ ਮੈਂ ਤਾਂ ਮੰਗ ਕਰਦਾ ਵੀ ਸਾਡਾ ਵੱਧ ਤੋਂ ਵੱਧ ਵੀ ਸਾਡੇ ਜਿਹੜੇ ਪੁਰਾਣੇ ਫੋਨ, ਗਾਹਕਾਂ ਦੇ ਫੋਨ ਨੇ ਬਈ, ਉਹ ਆ ਜਾਣ ਸਾਡੇ ਵਾਪਸ ਵੀ। ਹਾਂਜੀ।
ਕਿੰਨੇ ਕੁ ਬੰਦਿਆਂ ਦਾ ਕੰਮ ਕਰਦੇ ਹੋ?
ਵੀ ਘੱਟੋ ਘੱਟ ਤਿੰਨ ਚਾਰ ਬੰਦੇ ਹੋਣਗੇ ਬਈ। ਹਾਂਜੀ, ਉਹ ਮੋਰਾ ਵੀ ਛੋਟਾ ਜਿਹਾ ਹੈਗਾ, ਉਹਦੇ ਵਿੱਚੋਂ ਪਤਲਾ ਜਿਹਾ ਬੰਦਾ ਨਿਕਲਿਆ ਹੋਣਾ। ਹਾਂਜੀ।
ਕਿੰਨੀ ਪੁਰਾਣੀ ਦੁਕਾਨ ਹੈ?
ਇਹ ਪਰ ਦੁਕਾਨ ਤਾਂ ਫਿਲਹਾਲ ਬਹੁਤ ਪੁਰਾਣੀ ਹੈ, ਲੇਕਿਨ ਆਪਾਂ ਇਸ ਸਾਲ ਜਨਵਰੀ ਚ ਦੁਕਾਨ ਕੀਤੀ ਸੀ। 8 ਕੇ ਮਹੀਨੇ ਹੋਏ ਆਪਾਂ ਨੂੰ ਕੀਤੀ ਨੂੰ ਦੁਕਾਨ। ਹਾਂਜੀ।